7 ਅਪ੍ਰੈਲ 1925 ਈਸਵੀ ਨੂੰ ਜੈਤੋ ਦੇ ਮੋਰਚੇ ਦੇ ਵਿੱਚ ਜਥੇਦਾਰ ਸੰਤਾ ਸਿੰਘ ਦੀ ਅਗਵਾਈ ਹੇਠ ਜਿਹੜਾ ਤੀਜਾ ਜਥਾ ਸੀਗਾ, ਇਹ ਜੈਤੋ ਪਹੁੰਚਦਾ ਆ। ਇਸ ਜਥੇ ਦੇ ਨਾਲ ਕੀ ਹੁੰਦਾ ਆ, ਉੱਥੇ ਜਾ ਕੇ ਕੀ ਵਾਪਰਿਆ, ਆਓ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਸਾਡੇ ਇਸ ਇਤਿਹਾਸ ਦੀ ਲੜੀ ਦੇ ਨਾਲ ਲਗਾਤਾਰ ਜੁੜੇ ਹੋਏ ਹੋ ਤਾਂ ਤੁਹਾਨੂੰ ਇਹ ਗੱਲ ਜ਼ਰੂਰ ਪਤਾ ਹੋਵੇਗੀ ਕਿ ਅਸੀਂ ਜੈਤੋ ਦੇ ਮੋਰਚੇ ਦੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜਿੱਥੇ ਦੋ ਜਥੇ ਜਿਨ੍ਹਾਂ ਦੀ ਗਿਣਤੀ 5-500 ਦੇ ਨੇੜੇ ਹੁੰਦੀ ਸੀ, ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਕਰਕੇ ਉੱਥੋਂ ਤੁਰਦੇ, ਜਦੋਂ ਜੈਤੋ ਪਹੁੰਚਦੇ, ਜੈਤੋ ਪਹੁੰਚ ਕੇ ਆਪਣੀ ਗ੍ਰਿਫਤਾਰੀ ਦਿੰਦੇ। ਇਹਨਾਂ ਜਥਿਆਂ ਨੂੰ ਸ਼ਹੀਦੀ ਜਥਾ ਕਹਿ ਕੇ ਵੀ ਸਨਮਾਨ ਦਿੱਤਾ ਗਿਆ। ਹੈਰਾਨੀ ਦੀ ਗੱਲ ਤਾਂ ਇਹ ਸੀਗੀ ਕਿ ਉਦੋਂ ਸਿੱਖ ਕੌਮ ਦਾ ਆਪਸੀ ਪਿਆਰ ਇੰਨਾ ਸੀ ਕਿ ਇਹਨਾਂ ਜਥਿਆਂ ਨੂੰ ਰਵਾਨਗੀ ਦੇਣ ਦੇ ਵਾਸਤੇ, ਵਿਦਾ ਕਰਨ ਵਾਸਤੇ 30-30 ਹਜ਼ਾਰ ਸਿੱਖਾਂ ਦਾ ਇਕੱਠ ਅਕਾਲ ਤਖਤ ਸਾਹਿਬ ਹੁੰਦਾ ਸੀ। ਜਦੋਂ ਇਸ ਇਤਿਹਾਸ ਨੂੰ ਅਸੀਂ ਪੜ੍ਹਦੇ ਹਾਂ, ਸਾਡੇ ਰੌਂਗਟੇ ਖੜੇ ਹੋ ਜਾਂਦੇ ਆ ਕਿ ਇਹਨਾਂ ਜਥਿਆਂ ਦੇ ਵਿੱਚ ਮਾਵਾਂ ਨੇ ਖੁਦ ਆਪਣੇ ਪੁੱਤਰਾਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਅਕਾਲ ਤਖਤ ਸਾਹਿਬ ਤੋਂ ਤੋਰੇ ਸੀਗੇ ਕਿ ਜਾਓ ਤੇ ਜਾ ਕੇ ਤੁਸੀਂ ਜੈਤੋ ਦੇ ਮੋਰਚੇ ਵਿੱਚ ਸ਼ਹੀਦੀ ਦਾ ਜਾਮ ਪੀਵੋ, ਅਸੀਂ ਸਮਝਾਂਗੇ ਤੁਸੀਂ ਉੱਥੇ ਸ਼ਹੀਦ ਹੋਏ ਤੇ ਸਾਡੇ ਦੁੱਧ ਦੀ ਤੁਸੀਂ ਲਾਜ ਰੱਖ ਲਈ ਹੈ। ਐਸਾ ਵੀ ਇਸ ਮੋਰਚੇ ਦੇ ਵਿੱਚੋਂ ਦੇਖਣ ਨੂੰ ਮਿਲਿਆ। ਜੈਤੋ ਦੇ ਮੋਰਚੇ ਵਿੱਚ ਹੀ ਦੇਖਣ ਨੂੰ ਮਿਲਿਆ, ਜਿੱਥੇ ਮਾਂ ਨੇ ਦੁੱਧ ਚੁੰਘਦੇ ਬੱਚੇ ਨੂੰ ਵੀ ਜਾ ਕੇ ਜੈਤੋ ਦੇ ਮੋਰਚੇ ਪਹੁੰਚੀ, ਉਸ ਬੱਚੇ ਦੇ ਸਿਰ 'ਚ ਗੋਲੀ ਵੱਜਦੀ ਹੈ ਤੇ ਆਪ ਦੇ ਸੀਨੇ ਵਿੱਚ ਵੀ ਗੋਲੀ ਵੱਜਦੀ ਹੈ। ਇਹ ਮਾਂ ਪੁੱਤ ਵੀ ਜੈਤੋ ਦੇ ਮੋਰਚੇ ਵਿੱਚ ਸ਼ਹੀਦੀ ਦਾ ਜਾਮ ਪੀਂਦੇ ਆ। ਜਦੋਂ ਮੈਂ ਪੂਰੀ ਗੱਲ ਜੈਤੋ ਦੇ ਮੋਰਚੇ ਦੀ ਕਰਾਂ, ਪਤਾ ਨਹੀਂ ਕਿੰਨੇ ਕੁ ਸਿੱਖਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਸ਼ਹੀਦੀਆਂ ਦਿੱਤੀਆਂ। ਜੇ ਆਪਾਂ ਗੱਲ ਕਰੀਏ ਕਿੰਨਿਆਂ ਨੇ ਗ੍ਰਿਫਤਾਰੀ ਦਿੱਤੀਆਂ ਤੇ ਸਾਡੇ ਕੋਲ ਗਿਣਤੀ ਕੋਈ ਨਹੀਂ ਹੈ। ਅੱਜ ਜੈਤੋ ਦੇ ਮੋਰਚੇ ਵੱਲ ਤੀਸਰਾ ਜਥਾ ਜਥੇਦਾਰ ਸੰਤਾ ਸਿੰਘ ਦੀ ਅਗਵਾਈ ਹੇਠ ਇਹ ਤੁਰਦਾ ਆ, 22 ਮਾਰਚ ਨੂੰ ਤੁਰਦਾ ਆ।
ਇਹ ਜਥਾ ਜਿਹੜਾ ਆ ਜੈਤੋ ਦੇ ਵਿੱਚ ਪਹੁੰਚਦਾ ਆ। ਜਦੋਂ ਜੈਤੋ ਵਿੱਚ ਪਹੁੰਚਿਆ, ਅੱਗੇ ਪੁਲਿਸ ਖਲੋਤੀ ਹੈ ਤੇ ਪੁਲਿਸ ਨੇ ਕੀ ਕੀਤਾ ਕਿ ਇਹਨਾਂ ਦੀ ਆਓ ਭਗਤ ਲਈ ਕਹਿ ਲਵਾਂ, ਇਹਨਾਂ ਦੇ ਸਵਾਗਤ ਲਈ ਮਸ਼ੀਨ ਗੰਨਾਂ ਬੀੜੀਆਂ ਹੋਈਆਂ ਆ, ਹੱਥਾਂ ਦੇ ਵਿੱਚ ਸੋਟੀਆਂ ਪਕੜੀਆਂ ਹੋਈਆਂ ਆ, ਸ਼ੰਮਾ ਵਾਲੀਆਂ ਡਾਂਗਾਂ ਆਪਣੇ ਹੱਥਾਂ ਦੇ ਵਿੱਚ ਪਕੜੀਆਂ ਹੋਈਆਂ ਆ। ਜਿਵੇਂ ਪਹਿਲਾਂ ਆਏ ਹੋਏ ਜਥਿਆਂ ਦੇ ਉੱਤੇ ਇਹ ਜਿਹੜੇ ਹਾਕਮ ਸੀਗੇ ਜ਼ੁਲਮ ਕਰਦੇ ਸੀਗੇ, ਜਦੋਂ ਇਹਨਾਂ ਜਥੇ ਦੇ ਉੱਤੇ ਵੀ ਜ਼ੁਲਮ ਕਰਨ ਲੱਗੇ ਤੇ ਕੁਝ ਪਤਵੰਤੇ ਸੱਜਣ, ਕੁਝ ਰਾਜਨੀਤਿਕ ਲੀਡਰ ਵੀ ਇੱਥੇ ਪਹੁੰਚੇ ਹੋਏ ਸੀਗੇ। ਉਹਨਾਂ ਨੇ ਪੁਲਿਸ ਨੂੰ ਆਖਿਆ ਕਿ ਜਿਹੜਾ ਇਹ ਜਥਾ ਆ ਨਿਹੱਥਾ ਆ, ਆਪਣੇ ਮੁਖ ਤੋਂ ਵਾਹਿਗੁਰੂ ਦਾ ਜਾਪ ਕਰ ਰਹੇ ਆ, ਸਾਨੂੰ ਲੱਗਦਾ ਕਿ ਇਹਨਾਂ ਉੱਤੇ ਗੋਲੀਆਂ ਚਲਾਉਣੀਆਂ, ਡਾਂਗਾਂ ਚਲਾਉਣੀਆਂ ਗਲਤ ਹੋ ਜਾਏਗਾ। ਸੋ ਪੁਲਿਸ ਨੇ ਉਹਨਾਂ ਸੂਝਵਾਨ ਲੋਕਾਂ ਦੀ ਗੱਲ ਨੂੰ ਮੰਨਿਆ, ਪਰ ਆਏ ਹੋਏ ਜਥੇ ਨੂੰ ਰੱਸੀਆਂ ਨਾਲ ਬੰਨ੍ਹ ਕੇ, ਹੱਥਕੜੀਆਂ ਨਾਲ ਬੰਨ੍ਹ ਕੇ ਪਹਿਲਾਂ ਤਾਂ ਇਹਨਾਂ ਨੂੰ ਕਿਲ੍ਹੇ ਦੇ ਵਿੱਚ ਬੰਦੀ ਬਣਾ ਲਿਆ, ਫਿਰ ਕਿਲ੍ਹੇ ਦੇ ਵਿੱਚੋਂ ਨਾਭੇ ਦੀ ਬੀੜ, ਨਾਭੇ ਦੀ ਜੇਲ੍ਹ ਦੇ ਵਿੱਚ ਉੱਥੇ ਇਹਨਾਂ ਸਾਰੇ ਹੀ ਗ੍ਰਿਫਤਾਰ ਕੀਤੇ ਹੋਏ ਗੁਰੂ ਕੇ ਪਿਆਰਿਆਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਸੋ ਲੰਬਾ ਸੰਘਰਸ਼, ਲੰਬਾ ਜਥਾ ਇਹ ਚੱਲਿਆ ਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਹੀਦੀਆਂ ਤੇ ਗ੍ਰਿਫਤਾਰੀਆਂ ਹੋਈਆਂ ਆ। ਬਾਰ-ਬਾਰ ਜਥਾ ਜਾਂਦਾ ਤੇ ਗ੍ਰਿਫਤਾਰੀਆਂ ਦਿੰਦੇ। ਇਸੇ ਮੋਰਚੇ ਦੇ ਵਿੱਚ ਕੀ ਕਰਦੇ ਸੀਗੇ ਜ਼ਾਲਮ ਕਿ ਸਿੱਖਾਂ ਨੂੰ ਪਕੜਦੇ, 300-300, 400-400 ਕਿਲੋਮੀਟਰ ਦੂਰ ਛੱਡ ਆਉਂਦੇ। ਸਿੱਖਾਂ ਦਾ ਸਬਰ ਕਮਾਲ ਦਾ ਸੀਗਾ ਕਿ ਉਹ 400-400 ਕਿਲੋਮੀਟਰ ਦੂਰ ਭੁੱਖੇ ਭਾਣੇ ਪਿਆਸੇ ਆਪਣੇ ਘਰਾਂ ਨੂੰ ਨਹੀਂ ਜਾਂਦੇ ਸੀਗੇ। ਉਹਨਾਂ ਦਾ ਮੂੰਹ ਫੇਰ ਜੈਤੋ ਵੱਲ ਹੁੰਦਾ ਸੀਗਾ ਕਿ ਜੈਤੋ ਜਾਵਾਂਗੇ ਤੇ ਸ਼ਹੀਦੀ ਦਾ ਜਾਮ ਪੀਵਾਂਗੇ। ਸੋ ਜੈਤੋ ਦੇ ਮੋਰਚੇ ਦੇ ਵਿੱਚ ਲਗਾਤਾਰ ਗੁਰੂ ਕੇ ਸਿੱਖਾਂ ਨੇ ਸ਼ਮੂਲੀਅਤ ਕੀਤੀ। ਸੋ ਅੱਜ ਦੇ ਦਿਨ 1925 ਈਸਵੀ ਨੂੰ ਜਥੇਦਾਰ ਸੰਤਾ ਸਿੰਘ ਦੀ ਅਗਵਾਈ ਹੇਠ, ਸੰਤਾ ਸਿੰਘ ਦੀ ਅਗਵਾਈ ਹੇਠ ਤੀਸਰਾ ਜਥਾ ਜੈਤੋ ਦੇ ਵਿੱਚ ਪਹੁੰਚਿਆ ਸੀਗਾ, ਜਿਸ ਜਥੇ ਨੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਗ੍ਰਿਫਤਾਰੀ ਦਿੱਤੀ ਤੇ ਇਹ ਗੱਲ ਸਾਬਤ ਕਰ ਦਿੱਤੀ ਕਿ ਸਿੱਖਾਂ ਦੇ ਅੰਦਰ ਸਬਰ ਬਹੁਤ ਹੈ। ਸਿੱਖਾਂ ਦੇ ਗੁਰੂ ਕਿ ਤੱਤੀ ਤਵੀ ਤੇ ਬੈਠ ਕੇ ਤੇਰਾ ਕੀਆ ਮਿੱਠਾ ਲਾ ਕੇ ਤਾਂ ਸਬਕ ਪੜ੍ਹ ਸਕਦੇ ਹਾਂ। ਤੇ ਉਹੀ ਸਬਕ ਸਾਨੂੰ ਸਤਿਗੁਰ ਨੇ ਪੜ੍ਹਾਇਆ, ਤੁਸੀਂ ਸਾਡੇ ਤੇ ਡਾਂਗਾ ਚਲਾਇਓ, ਸਾਡੇ ਤੇ ਗੋਲੀਆਂ ਚਲਾਇਓ, ਪਰ ਅਸੀਂ ਤੁਹਾਡੇ ਉੱਤੇ ਕੋਈ ਹੱਥ ਨਹੀਂ ਚੁੱਕਾਂਗੇ, ਕੋਈ ਮੁਖ ਤੋਂ ਮਾੜਾ ਸ਼ਬਦ ਨਹੀਂ ਬੋਲਾਂਗੇ। ਫਿਰ ਬੇਨਤੀ ਕਰਦੇ ਹਾਂ, ਅੱਜ ਦੇ ਦਿਨ 1925 ਈਸਵੀ ਨੂੰ ਜਥੇਦਾਰ ਸੰਤਾ ਸਿੰਘ ਦੀ ਅਗਵਾਈ ਹੇਠ ਤੀਸਰਾ ਜਿਹੜਾ ਜਥਾ ਸੀਗਾ ਉਹ ਜੈਤੋ ਵਿੱਚ ਪਹੁੰਚਿਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।